ਪ੍ਰੋਗਰਾਮ Star Kalakar ਦੇ ਵਿੱਚ ਇੱਕ ਵਾਰੀ ਫਿਰ ਤੋਂ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਦੋਸਤੋ, ਅੱਜ ਤੋਂ ਕਈ ਸਾਲ ਪਹਿਲਾਂ ਜਦ ਇੱਕ ਅੱਲ੍ਹੜ ਉਮਰ ਦੇ ਨੌਜਵਾਨ ਨੇ ਹੱਥ 'ਚ ਡਫਲੀ ਫੜ ਕੇ Doordarshan ਦੇ ਦਰਸ਼ਕਾਂ ਦੇ ਸਾਹਮਣੇ ਲੋਕ ਗੀਤ ਪੇਸ਼ ਕੀਤਾ ਤਾਂ ਦਰਸ਼ਕ ਕਿੰਨੀ ਦੇਰ ਤੱਕ ਆਪਣੇ ਪੈਰਾਂ ਨੂੰ ਥਿਰਕਣੋਂ ਨਾ ਰੋਕ ਸਕੇ। ਉਹ ਜ਼ਮਾਨਾ ਸੀ ਬਲੈਕ ਐਂਡ ਵਾਈਟ ਟੀਵੀ ਦਾ। ਕਈ ਸਾਲ ਬੀਤ ਗਏ, ਕਈ ਦਹਾਕੇ ਬੀਤ ਗਏ। ਸਮਾਂ ਆਇਆ ਰੰਗਦਾਰ ਟੀਵੀ ਦਾ, ਸੈਟੇਲਾਈਟ ਚੈਨਲਸ ਦਾ। ਕਈ ਸਿੰਗਰ ਆਏ, ਕਈ ਚਲੇ ਗਏ, ਪਰ ਉਹ ਅੱਜ ਵੀ ਆਪਣੀ ਥਾਂ ਤੇ ਅਡੋਲ ਖੜਾ ਹੈ। ਜੀ ਹਾਂ, ਜ਼ਿਆਦਾ ਕੀ ਕਹਿਣਾ, ਤੁਸੀਂ ਪਹਿਚਾਣ ਹੀ ਗਏ ਹੋਵੋਗੇ ਕਿ ਮੈਂ ਗੱਲ ਕਰ ਰਹੀ ਹਾਂ ਗਾਇਕਾਂ ਦੀ ਖਾਨ ਵਿੱਚ ਕੋਹਿਨੂਰ ਮੰਨੇ ਜਾਣ ਵਾਲੇ ਗਾਇਕ ਤੇ ਪੰਜਾਬੀਆਂ ਦੀ ਸ਼ਾਨ ਗੁਰਦਾਸ ਮਾਨ ਦੀ।
ਬਾ ਤੁਣਕ ਤੁਣਕ ਤੱਕ ਤੁਣ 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 ਤੁਣ। ਉਹ ਤੂੰ ਬਾ ਤੁਣਕ ਤੁਣਕ ਤੱਕ ਤੁਣ ਤੁਣ ਤੂੰ ਤੂੰ ਕਰਦਾ, ਬਾਝੋਂ ਯਾਰ ਦੇ ਦਮ ਨਹੀਂ ਭਰਦਾ। ਇਹਨੂੰ ਇਸ਼ਕ ਨਬੀ ਦੇ ਕਰਦਾ, ਨਾ ਇਹ ਰੋਂਦਾ ਹਸ਼ਰ ਤੋਂ ਡਰਦਾ, ਹਰ ਦਮ ਜ਼ਿਕਰ ਅੱਲਾ ਦਾ ਕਰਦਾ। ਬਸ ਅੱਲਾਹੂ ਤੂੰ ਬਾ ਕਹਿੰਦਾ ਏ, ਅੱਲਾਹੂ ਤੂੰ ਬਾ ਕਹਿੰਦਾ ਏ।
ਅੱਖਾਂ ਦੀ ਕਚਹਿਰੀ ਵਿੱਚ ਦਿਲਾਂ ਦੇ ਮਾਮਲੇ, ਅੱਖਾਂ ਦੀ ਕਚਹਿਰੀ ਵਿੱਚ ਦਿਲਾਂ ਦੇ ਮਾਮਲੇ ਗੜਬੜ ਨਾ ਹੋ ਜਾਣ। ਤੇ ਰਾਜ਼ੀਨਾਮਾ, ਉਹ ਰਾਜ਼ੀਨਾਮਾ, ਉਹ ਰਾਜ਼ੀਨਾਮਾ ਕਰ ਲੈ ਗੋਰੀਏ, ਨੀ ਰਾਜ਼ੀਨਾਮਾ ਕਰ ਲੈ ਗੋਰੀਏ।
ਉਹ ਮੁੰਡੇ ਕੁੜੀਆਂ ਕਰਨ ਸਲਾਮਾਂ, ਮੁੰਡੇ ਕੁੜੀਆਂ ਕਰਨ ਸਲਾਮਾਂ, ਬਾਹਾਂ ਵਿੱਚ ਪਾ ਕੇ ਬਾਵਾਂ, ਮੁੰਡੇ ਕੁੜੀਆਂ ਕਰਨ ਸਲਾਮਾਂ। ਉਹ ਜਦ ਲਵ ਬਦਲੇ ਵਿੱਚ ਲਾਵਾਂ ਤੇ ਬਸ ਫਿਰ ਓਏ ਤੂੰ ਕੌਣ ਫਿਰ ਮੈਂ ਕੌਣ, ਓਏ ਤੂੰ ਕੌਣ ਓਏ ਮੈਂ ਕੌਣ, ਜਾ ਤੂੰ ਕੌਣ ਓਏ।
ਖਬਰੇ ਮੇਰੇ ਦਿਲ ਨੂੰ ਕੀ ਏ ਨਵੀਂ ਪਸੂੜੀ ਪੈ ਗਈ, ਪੈ ਗਈ, ਲੈ ਗਈ, ਲੈ ਗਈ, ਲੈ ਗਈ ਓਏ ਦਿਲ ਲੈ ਗਈ। ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਏ। ਪੰਜਾਬੀ ਏ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀ।
ਗੁਰਦਾਸ ਮਾਨ ਜੀ, ਪ੍ਰੋਗਰਾਮ 'ਚ ਬਹੁਤ ਬਹੁਤ ਸਵਾਗਤ ਹੈ। ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਬਹੁਤ ਪਿਆਰ ਸਤਿਕਾਰ Doordarshan ਦੇ ਸਾਰੇ ਦਰਸ਼ਕਾਂ ਨੂੰ ਤੇ ਮੇਰੇ ਸਾਰੇ ਚਹੇਤਿਆਂ ਨੂੰ ਬਹੁਤ ਬਹੁਤ ਪਿਆਰ ਸਤਿਕਾਰ।
ਤੇ ਮੈਂ Doordarshan ਦੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਇਹ ਲਾਈਵ ਫੋਨ ਇਨ ਪ੍ਰੋਗਰਾਮ ਹੋਣ ਕਰਕੇ ਤੁਸੀਂ ਗੁਰਦਾਸ ਜੀ ਦੇ ਨਾਲ ਸਿੱਧੇ ਗੱਲ ਕਰ ਸਕਦੇ ਹੋ। ਸਾਡੇ ਸਟੂਡੀਓ ਦੇ ਵਿੱਚ ਫੋਨ ਕਰਕੇ ਤੇ ਫੋਨ ਨੰਬਰ ਨੋਟ ਕਰ ਲਓ। ਸਾਡਾ ਫੋਨ ਨੰਬਰ ਹੈ। ਮਾਨ ਜੀ, ਤੁਹਾਡੇ ਲਾਈਫ ਤੇ ਤੁਹਾਡੀ ਜ਼ਿੰਦਗੀ ਦੇ ਕਈ ਐਸੇ ਪਹਿਲੂ ਨੇ ਜਿਨ੍ਹਾਂ ਦੇ ਨਾਲ ਸਾਡੇ Doordarshan ਦੇ ਦਰਸ਼ਕ ਜਾਣੂ ਨਹੀਂ ਨੇ। ਸ਼ੁਰੂਆਤ ਕਰਦੇ ਹਾਂ ਤੁਹਾਡੀ ਸਟੂਡੈਂਟ ਲਾਈਫ ਤੋਂ।
ਓਕੇ, ਸਟੂਡੈਂਟ ਬਣਦੇ।
ਠੀਕ ਹੈ ਜੀ? ਹਾਂ, ਸਟੂਡੈਂਟ। ਅੱਜ ਤੁਹਾਨੂੰ ਉਹ ਸਮਾਂ ਯਾਦ ਕਰਾਉਣਾ ਜਿਹੜਾ ਕਿ ਤੁਸੀਂ ਸ਼ਾਇਦ, ਮੈਂ ਕਹਿੰਦੀ ਹਾਂ, ਕੋਈ ਵੀ ਨਹੀਂ ਭੁੱਲਦਾ।
ਮੇਰਾ ਦਿਲ ਕਰਦਾ ਰਹਿੰਦਾ ਕਿ ਮੈਂ ਅਜੇ ਵੀ ਸਟੂਡੈਂਟ ਹੀ ਹਾਂ, ਮੈਂ ਹਜੇ ਵੀ ਬਹੁਤ ਕੁਝ ਸਿੱਖਣ ਦੀ ਤਲਬ ਰੱਖਦਾ ਹਾਂ, ਚਾਹਤ ਰੱਖਦਾ ਹਾਂ, ਕਿਉਂਕਿ ਮੈਂ ਜਦੋਂ ਵੀ ਸਟੂਡੈਂਟਸ ਨੂੰ ਦੇਖਦਾ ਮੈਨੂੰ ਇਹ ਲੱਗਦਾ ਕਿ ਇਹ ਮੇਰਾ ਹੀ ਜਿਹੜਾ ਸਰੂਪ ਹੈ ਕਹੀਂ ਨਾ ਕਿਤੇ ਮੈਨੂੰ ਨਜ਼ਰ ਆ ਹੀ ਰਿਹਾ, ਆਪਣਾ ਹੀ ਆਪਣਾ ਰੂਪ ਆਪਣੇ ਆਪ ਸਾਹਮਣੇ ਨਜ਼ਰ ਆ ਜਾਂਦਾ।
ਹੂੰ ਹੂੰ ਗਾਉਣ ਦਾ ਸ਼ੌਕ ਉਦੋਂ ਤੋਂ ਵੀ ਸੀਗਾ?
ਗਾਉਣ ਦਾ ਸ਼ੌਕ ਤਾਂ ਤਕਰੀਬਨ ਸੀ, ਪਰ ਕਾਲਜ ਦੀ ਲਾਈਫ ਤੋਂ ਬਾਅਦ ਅਸਲੀ ਸ਼ੁਰੂ ਹੁੰਦਾ ਜਦੋਂ ਪ੍ਰੋਫੈਸ਼ਨਲ ਪ੍ਰੋਫੈਸ਼ਨਲ ਹੁੰਦੇ ਹਨ।
ਤੁਸੀਂ ਪ੍ਰੋਫੈਸ਼ਨਲੀ ਆ ਜਾਂਦੇ।
ਹਾਂਜੀ ਹਾਂ, ਕਾਲਜ ਦੇ ਵਿੱਚ ਵੀ ਮੈਂ ਗਾਉਂਦਾ ਸੀ, ਸਕੂਲ ਦੇ ਵਿੱਚ ਵੀ ਥੋੜ੍ਹਾ ਗਾ ਲੈਂਦਾ ਸੀ।
ਕਿੱਥੋਂ ਕਿੱਥੋਂ ਕੀਤਾ ਤੁਸੀਂ ਕਾਲਜ ਤੇ ਕਿੱਥੋਂ ਕੀਤਾ ਸਕੂਲ?
ਸਕੂਲ ਮੇਰੀ ਮੇਰੇ ਪਿੰਡ ਤੋਂ, ਮੇਰਾ ਗਿੱਦੜਬਾਹਾ ਪਿੰਡ ਹੈ।
ਹਾਂ ਹਾਂ
ਉਦੋਂ ਇੱਕ ਗੱਲ ਬੜੀ ਮਸ਼ਹੂਰ ਹੁੰਦੀ ਸੀ, ਜੇ ਖੇਤੂ ਦੀ ਨਸਵਾਰ ਨਾ ਹੁੰਦੀ ਹੈ ਸਾਡੀ ਸਰਕਾਰ ਨਾ ਹੁੰਦੀ। ਔਰ ਇੱਕ ਬੋਲੀ ਵੀ ਬਹੁਤ ਵਧੀਆ ਹੁੰਦੀ ਸੀ, ਬੀਕਾਨੇਰ ਚੋਂ ਉੱਠ ਲਿਆਂਦਾ ਦੇ ਕੇ ਰੋਕ ਪਚਾਸੀ, ਛਹਿਣੇ ਦੇ ਵਿੱਚ ਝਾਂਜਰ ਬਣਦੀ, ਮੁਕਤਸਰ ਬਣਦੀ ਕਾਠੀ, ਭਾਈ ਬਖਤੌਰੇ ਬਣਦੇ ਟਕੂਏ ਰੱਲੇ ਬਣੇ ਗੰਡਾਸੀ, ਰੌਤਿਆਂ ਦੇ ਵਿੱਚ ਬਣਦੇ ਕੁੰਡੇ, ਸ਼ਹਿਰ ਭਦੌੜ ਦੀ ਚਾਟੀ, ਹਿੰਮਤਪੁਰੇ ਵਿੱਚ ਬਣਦੀਆਂ ਕਈਆਂ, ਘਾਸਪੁਰੇ ਦੀ ਦਾਤੀ ਤੇ ਗਿੱਦੜਬਾਹੇ ਨਸਵਾਰ ਬਣੇ ਦੀ ਕਸਰ ਰਹੀ ਨਾ ਬਾਕੀ, ਚੜ੍ਹ ਜਾ ਬੋਤੇ ਤੇ ਮੰਨ ਲੈ ਭੌਰ ਦੀ ਆਖੀ।
ਹੁਣ ਮੈਂ ਕਿਹਾ ਤਾਂ ਗਿੱਦੜ।
ਸੋ ਗਿੱਦੜਬਾਹਾ ਬਹੁਤ ਮਸ਼ਹੂਰ ਹੈ, ਬੜੇ ਅੱਛੇ ਅੱਛੇ ਕਲਾਕਾਰ ਨੇ ਉੱਥੋਂ ਦੇ, ਹਾਕਮ ਸੂਫੀ ਸਾਹਿਬ, ਫਿਰ ਅਸ਼ੋਕ ਮਸਤੀ ਜੀ, ਫਿਰ ਦੀਪਕ ਢਿੱਲੋਂ ਮਣਕੇ ਜਿਨ੍ਹਾਂ ਨੇ ਗਾਇਆ ਸੀ ਗੀਤ, ਉਹ ਵੀ ਉੱਥੋਂ ਦੀ ਕਲਾਕਾਰ ਹੈ।
ਹਾਂ ਹਾਂ ਹੂੰ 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 ਟੈਲੀਫੋਨਸ ਆਣੇ ਸ਼ੁਰੂ ਹੋ ਗਏ। Hello hello.
hello, Gurdas Maan ਜੀ,
ਜੀ ਗੁਰਦਾਸ ਬੋਲੇ ਭਾਜੀ, ਸਤਿ ਸ਼੍ਰੀ ਅਕਾਲ।
ਨਮਸਕਾਰ ਜੀ। ਭਾਜੀ, ਪੰਜਾਬ ਦੇ ਸੱਭਿਆਚਾਰ ਨੂੰ ਨਮਸਕਾਰ।
ਵਾਹ ਵਾਹ ਵਾਹ, ਧੰਨ ਭਾਗ ਮੇਰੇ,
ਪੰਜਾਬ ਦੇ ਪੰਜ ਦਰਿਆ ਤਾਂ ਕਹਿੰਦੇ ਆ, ਪਰ ਛੇਵਾਂ ਦਰਿਆ ਹੈਗਾ ਉਹ ਗੁਰਦਾਸ ਮਾਨ ਦਾ ਨਾਂ ਗੁਰਦਾਸ ਮਾਨ ਹੈ, ਜਿਸ ਨੇ ਪੰਜਾਬੀ ਸੱਭਿਆਚਾਰ ਦੀ ਝੋਲੀ ਦੇ ਵਿੱਚ ਬਹੁਤ ਕੁਝ ਪਾਇਆ। ਉਸ ਮਹਾਨ ਫਨਕਾਰ ਨੂੰ ਪ੍ਰਣਾਮ।
ਬਹੁਤ ਬਹੁਤ ਮਿਹਰਬਾਨੀ।
ਤੇ ਮਾਨ ਸਾਹਿਬ, ਕੋਈ ਇਸ ਤਰ੍ਹਾਂ ਦਾ ਨਗਮਾ ਸੁਣਾਓ ਜਿਹੜਾ ਕੋਈ ਨਵਾਂ ਬਿਲਕੁਲ ਹੋਵੇ।
ਮਣਕੇ ਗੱਲ ਚਾਂਦੀ ਦੇ ਰੁਪਈਏ ਵਾਂਗੂ ਟਣਕੇ ਨੀ, ਝਾਂਜਰ ਮਿੱਤਰਾਂ ਦੀ ਨਾਂ ਲੈ ਕੇ ਸੱਜਣ ਦਾ ਛਣਕੇ।
ਉਹਨਾਂ ਨੇ ਤਾਂ ਗਾ ਕੇ ਸੁਣਾਉਣ ਨੂੰ ਕਿਹਾ ਜੀ।
ਗਾ ਕੇ ਸੁਣਾਉ।
ਹੂੰ ਗਾ ਕੇ ਸੁਣਾਓ।
ਐਕਚੁਅਲੀ ਉਹਦਾ ਮਜ਼ਾ ਹੁੰਦਾ ਰਿਦਮ ਦੇ ਨਾਲ।
ਨਹੀਂ,
ਮਣਕੇ ਮਣਕੇ ਗੱਲ ਚਾਂਦੀ ਦੇ ਰੁਪਈਏ ਵਾਂਗੂ ਟਣਕੇ, ਝਾਂਜਰ ਮਿੱਤਰਾਂ ਦੀ ਮਿੱਤਰਾਂ ਦੀ, ਨਾਂ ਲੈ ਕੇ ਸੱਜਣ ਦਾ ਛਣਕੇ।
ਜਾਪੇ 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 ਜਾਪੇ, ਮੈਨੂੰ ਦੋਹਾਂ 'ਚ ਫਰਕ ਨਾ ਜਾਪੇ। ਇੱਕ ਵਾਰੀ ਯਾਰ ਮੰਨ ਜੇ, ਯਾਰ ਮੰਨ ਜੇ, ਨੀ ਮੈਂ ਰੱਬ ਨੂੰ ਮਨਾ ਲਊ ਆਪੇ, ਨੀ ਮੈਂ ਰੱਬ ਨੂੰ ਮਨਾ ਲਊ ਆਪੇ। ਮਣਕੇ ਮਣਕੇ ਗੱਲ ਚਾਂਦੀ ਦੇ ਰੁਪਈਏ ਵਾਂਗੂ ਤਣਕੇ।
ਕਿੰਨਾ ਤੱਥ ਹੈ, ਹਰ ਹਰ ਇੱਕ ਲਫ਼ਜ਼ ਦੇ ਵਿੱਚ ਕਿੰਨਾ ਤੱਥ ਹੈ।
ਕੋਸ਼ਿਸ਼ ਕਰੀਦੀ ਹੈ ਹਰਪ੍ਰੀਤ ਕਿ ਕੋਈ ਵਜ੍ਹਾ ਹੋਵੇ ਜਿਸ ਦੇ ਕਰਕੇ ਗੀਤ ਲੋਕਾਂ ਤੱਕ ਪਹੁੰਚੇ।
ਹਮ
ਉਹਨਾਂ ਦੇ ਦੁੱਖ ਦੁਖਾਂਤ ਦੀ ਗੱਲ, ਉਹਨਾਂ ਦੇ ਸੁੱਖ ਸਾਂਦ ਦੀ ਗੱਲ, ਉਹਨਾਂ ਦੀ ਖੁਸ਼ੀ ਖੁਸ਼ਹਾਲੀ ਦੀ ਗੱਲ, ਉਹਨਾਂ ਦੀ ਪਿਆਰ ਮੁਹੱਬਤ ਦੀ ਗੱਲ ਜੇ ਉਹਨਾਂ ਆਪਣੇ ਗੀਤਾਂ 'ਚ ਦਿੱਤੀ ਤਾਂ ਫਿਰ ਹੋਰ ਕੀ ਦੇਣਾ। ਉਹਨਾਂ ਦੀਆਂ ਸਮੱਸਿਆਵਾਂ ਨੂੰ ਉਹਨਾਂ ਦੇ ਸਾਹਮਣੇ ਰੱਖਣਾ ਤਾਂ ਕਿ ਉਹਦਾ ਸਮਾਧਾਨ ਕਰ ਸਕਣ, ਉਹਦਾ ਇਲਾਜ ਕਰ ਸਕਣ, ਉਹਦਾ ਹੱਲ ਕਰ ਸਕਣ।
ਫਿਰ ਕਿਦਾਂ? ਹਮ ਹਮ ਹਮ
ਸੋ ਇਹੀ ਆਪਣੇ ਗੀਤਾਂ ਦੇ ਵਿੱਚ ਬਹੁਤਾ ਕੁਛ ਇਹ ਨਹੀਂ ਕੀਤਾ ਕਦੇ ਕਿ ਜ਼ਿੰਦਗੀ 'ਚ ਸਭ ਕੁਝ ਪੈਸੇ ਨਾਲ ਹੀ ਹੁੰਦਾ ਹੈ।
ਤੇ ਮੈਂ ਫਿਰ ਐਵੇਂ ਤੇ ਨਹੀਂ ਕਿਹਾ ਸੀਗਾ ਕਿ ਅੱਜ ਵੀ ਉਹ ਗਾਇਕ ਅਡੋਲ ਖੜਾ ਹੈ, ਇਸੇ ਲਈ ਖੜਾ ਹੈ।
ਕਿਰਪਾ ਮਾਲਕ ਦੀ, ਕਿਰਪਾ ਸਾਈਆਂ ਦੀ।
ਠੀਕ ਹੈ ਜੀ। ਅੱਛਾ, ਇੱਕ ਗੱਲ ਦੱਸੋ ਗੁਰਦਾਸ ਮਾਨ ਜੀ, ਤੁਹਾਡਾ Doordarshan ਤੇ ਪਹਿਲਾ ਗੀਤ ਕਿਹੜਾ ਹੋਇਆ ਸੀ?
Doordarshan ਤੇ ਸਭ ਤੋਂ ਪਹਿਲਾਂ ਗੀਤ ਸੀ ਜਮਾਂ ਤਰੰਗ ਦੇ ਵਿੱਚ ਪ੍ਰੋਗਰਾਮ ਸੀਗਾ, ਤੇ ਜਮਾਂ ਤਰੰਗ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਉਹ ਦਿੱਲੀ ਰਿਕਾਰਡ ਹੋਇਆ ਸੀ, ਮੈਨੂੰ ਯਾਦ ਹੈ।
ਹਾਂ ਹਾਂ
ਉਹਦੇ ਵਿੱਚ ਸੀ ਲਾਈ ਬੇਕਦਰਾਂ ਨਾਲ ਯਾਰੀ ਟੁੱਟ ਗਈ ਤਲਕ ਕਰਕੇ।
ਹਮ
ਵੈਸੇ ਤੇ ਗੀਤ ਤੁਫੈਲ ਨਿਆਜ਼ੀ ਸਾਹਿਬ ਪਾਕਿਸਤਾਨ ਵਾਲੇ ਉਹਨਾਂ ਦਾ ਗਾਇਆ ਸੀ, ਪਰ ਮੈਂ ਉਸ ਨੂੰ ਆਪਣੇ ਅੰਦਾਜ਼ 'ਚ, ਆਪਣੇ ਸਟਾਈਲ 'ਚ ਔਰ ਥੋੜ੍ਹਾ ਵਿੱਚ ਆਪਣੀ ਚੀਜ਼ਾਂ ਦੀ ਸ਼ਮੂਲੀਅਤ ਕਰਕੇ ਉਸ ਨੂੰ ਗਾਇਆ ਸੀ।
ਹਮ ਹਮ ਹਮ
ਉਹ ਉਹ ਬਹੁਤ ਇੱਜ਼ਤ ਮਿਲੀ ਸੀ। ਪਾਕਿਸਤਾਨ ਤੋਂ ਬਹੁਤ ਖਤ ਖਤੋ ਕਿਤਾਬ ਉਹਨਾਂ ਦਿਨਾਂ 'ਚ ਆਏ ਸੀ।
ਹਮ ਇੱਕ ਤਾਂ ਇਹ ਹੋਇਆ ਸੀ ਨਾ, ਇੱਕ ਛੱਲਾ ਬਹੁਤ ਤੁਹਾਡਾ ਮਸ਼ਹੂਰ ਹੋਇਆ ਸੀਗਾ। ਇਹ
ਹਾਂ, ਛੱਲਾ ਵੀ ਬਹੁਤ ਮਸ਼ਹੂਰ ਹੋਇਆ ਸੀ। ਦਿਲ ਦਾ ਮਾਮਲਾ ਸਭ ਤੋਂ ਜ਼ਿਆਦਾ ਫਿਰ ਹੋਇਆ ਸੀ, ਕਿਉਂਕਿ ਦਿਲ ਦੇ ਮਾਮਲੇ ਤੋਂ ਸ਼ੁਰੂ ਹੋਇਆ ਸੀ ਕੰਮ, ਫਿਰ ਛੱਲੇ ਹੋਣੀ ਬਾਅਦ ਚ ਆਏ, ਫਿਰ ਛੱਲੀਆਂ ਆਈਆਂ,
ਹਾਂ, ਤੇ ਛੱਲੇ ਤੇ ਜਾ ਕੇ ਛੱਲੇ ਨਹੀਂ ਬਸ। ਜੇ ਤੁਸੀਂ ਛੱਲਾ
ਅਜੇ ਤੱਕ ਭੁੰਨ ਭੁੰਨ ਕੇ ਖਾਈ ਜਾਂਦੇ।
ਛੱਲਾ ਜਿਹੜਾ ਨਾ, ਉਹ ਮਨ ਹੋ ਰਿਹਾ ਹੈ ਕਿ ਵੈਸੇ ਵੀ ਦਰਸ਼ਕਾਂ ਨੇ ਬੜੀ ਡਿਮਾਂਡ ਕੀਤੀ ਸੀ ਕਿ ਪ੍ਰੋਗਰਾਮ, ਹਾਂ ਹਾਂ ਛੱਲਾ, ਜੇ ਤੁਸੀਂ ਦੋ ਲਾਈਨਾਂ ਸੁਣਾਓ।
ਹਾਂਜੀ, ਛੱਲੇ ਦੀ, ਛੱਲੇ ਦੀ।
ਹਾਂ ਹਾਂ
ਲਓ ਜੀ, ਛੱਲਾ ਪਿਆਰੇ ਸੱਜਣ ਬੇਲੀਆਂ ਦਾ ਨਾਮ, ਉਹਨਾਂ ਪਿਆਰੀਆਂ ਜੋੜੀਆਂ ਦੇ ਨਾਮ ਜਿਹੜੀਆਂ ਛੱਲੇ ਦੀ ਬਦੌਲਤ ਬਣੀਆਂ ਨੇ, ਕਿਉਂਕਿ ਛੱਲੇ ਤੋਂ ਬਿਨਾਂ ਜੋੜੀ ਨਹੀਂ ਬਣ ਸਕਦੀ।
ਹੂੰ ਨਹੀਂ, ਕਦੀ ਨਹੀਂ ਮੰਨ ਸਕਦੇ।
ਕਹਿੰਦੇ ਉਂਗਲ ਦੇ ਵਿੱਚ ਛੱਲਾ ਇੱਕ ਦੂਜੇ ਦਾ ਸਾਂਝਾ ਨਾ ਹੋਵੇ ਤਾਂ ਫਿਰ ਸਾਂਝਾਂ ਨਹੀਂ ਵੱਧਦੀਆਂ, ਪਿਆਰ ਨਹੀਂ ਵੱਧਦੇ, ਮੁਹੱਬਤ ਨਹੀਂ ਵੱਧਦੇ।
ਹੂੰ ਹੂੰ ਦਿਲਾਂ ਦੀ ਸਾਂਝ ਨਹੀਂ ਬਣਦੀ।
ਸੋ ਛੱਲਾ ਇੱਕ ਦੁਆ ਹੈ, ਛੱਲਾ ਇੱਕ ਸਨਮੁਖ ਹੈ ਜਿਹਦੇ ਨਾਲ ਇੱਕ ਦੂਸਰੇ ਦੇ ਪ੍ਰਤੀ ਸ਼ਰਧਾ, ਪਿਆਰ, ਮੁਹੱਬਤ ਲੁਟਾਈ ਜਾ ਸਕਦੀ ਹੈ। ਛੱਲਾ।
ਤੁਸੀਂ ਸੁਣਾਓ ਤੇ ਆਪਾਂ।
ਜਾਵੋ ਨੀ ਕੋਈ ਮੋੜ ਲਿਆਵੋ, ਨੀ ਮੇਰੇ ਨਾਲ ਗਿਆ ਅੱਜ ਲੜ ਕੇ, ਹੋ ਅੱਲਾ ਕਰੇ ਜੇ ਜਾਵੇ ਸੋਹਣਾ, ਵੇ ਦੇਵਾਂ ਜਾਨ ਕਦਮਾਂ ਵਿੱਚ ਧਰ ਕੇ।
ਵੇ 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 ਪੁੱਤਰ ਮਿੱਠੜੇ, ਵੇ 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 ਅੱਲਾ ਸਭ ਨੂੰ, ਵੇ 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 ਗੱਲ ਸੁਣ ਝੱਲਿਆ, ਆਵਾਂ ਵੇ ਮਾਵਾਂ ਠੰਡੀਆਂ ਛਾਵਾਂ।
ਗੁਰਦਾਸ ਮਾਨ ਜੀ, ਕਿੰਨਾ ਲੰਬਾ ਸਫ਼ਰ ਰਿਹਾ ਤੁਹਾਡਾ। ਮੈਂ ਸ਼ੁਰੂ ਚ ਕਿਹਾ ਵੀ ਸੀ, ਕਈ ਦਹਾਕੇ ਬੀਤ ਗਏ, ਕਈ ਸਾਲ, ਵੀਹ ਸਾਲ ਤੋਂ ਵੀ, ਪੱਚੀ ਸਾਲ ਤੋਂ ਵੀ ਉੱਪਰ ਦਾ ਇੱਕ ਸਫ਼ਰ। ਇਹ ਗਾਇਕੀ ਦੇ ਵਿੱਚ ਤੁਸੀਂ ਪੰਜਾਬੀ ਗਾਇਕੀ ਦਾ ਜਿੰਨਾ ਵੀ ਉਤਾਰ ਚੜ੍ਹਾਅ ਤੁਸੀਂ ਆਪਣੀਆਂ ਅੱਖਾਂ ਸਾਹਮਣੇ ਦੇਖਿਆ ਨੇ।
ਜੀ ਜੀ
ਤੁਹਾਡੇ ਖਿਆਲ ਦੇ ਨਾਲ ਇਸ ਦੇ ਮਿਆਰ ਦੇ ਵਿੱਚ ਕੀ ਗਿਰਾਵਟ ਆਈ ਹੈ ਜਾਂ ਇਹ ਉੱਪਰ ਗਿਆ ਹੈ? ਕੀ ਫਰਕ ਤੁਹਾਨੂੰ ਮਹਿਸੂਸ ਲੱਗਦਾ ਹੁਣ ਹੁਣ ਦੇ ਤੁਸੀਂ ਦੇਖ ਕੇ ਦੌਰ ਦੇ ਵਿੱਚ?
ਹਰਪ੍ਰੀਤ, ਜਦੋਂ ਸਫ਼ਰ ਦੀ ਗੱਲ ਕਰਦੇ ਤਾਂ ਸਫ਼ਰ ਦੇ ਵਿੱਚ ਗੱਡੀ ਕਿਹੜੇ ਕਿਹੜੇ ਸਟੇਸ਼ਨ ਤੋਂ ਨਿਕਲਦੀ ਹੈ, ਕਿਹੜੇ ਕਿਹੜੇ ਦੌਰ ਚੋਂ ਨਿਕਲਦੀ ਹੈ, ਕਦੇ ਉਹਨੂੰ ਜੰਗਲ ਵਿੱਚ ਦੀ ਨਿਕਲਣਾ ਪੈ ਰਿਹਾ ਹੈ, ਕਦੇ ਉਸ ਨੂੰ ਦਰਿਆਵਾਂ ਨੂੰ ਪਾਰ ਕਰਨਾ ਪੈ ਰਿਹਾ ਹੈ, ਕਦੇ ਉਸ ਨੂੰ ਰੇਗਿਸਤਾਨ ਨੂੰ ਚੀਰਨਾ ਪੈ ਰਿਹਾ ਹੈ। ਮਤਲਬ ਅਲੱਗ-ਅਲੱਗ ਤਰ੍ਹਾਂ ਦੀ ਉਹ ਗੱਡੀਏ ਤੂੰ ਆਉਣੀ ਤੇ ਜਾਣੀ ਹੈ, ਕਈਆਂ ਨੂੰ ਵਿਛੋੜਦੀ ਤੇ ਕਈਆਂ ਨੂੰ ਮਿਲਾਨੀ ਹੈ।
ਹੂੰ
ਬੰਦਾ ਵੇਖਦੀ ਹੈ ਤੂੰ ਵੀ ਰੰਗ ਰੰਗ ਦਾ, ਨੀ ਟਾਂਗੇ ਵਾਲਾ ਖੈਰ ਮੰਗਦਾ।
ਹੂੰ ਹੂੰ
ਸੋ ਅਸੀਂ ਤਾਂ ਸਿਰਫ ਖੈਰਾਂ ਹੀ ਮੰਗਣੀ ਹੈ। ਕਿਸ ਤਰ੍ਹਾਂ ਦੇ ਉਤਰਾਅ ਚੜ੍ਹਾਏ ਜ਼ਿੰਦਗੀ 'ਚ ਪਤਾ ਹੀ ਨਹੀਂ ਲੱਗਿਆ। ਪਿਆਰ ਹੀ ਮੁਹੱਬਤ ਲੋਕਾਂ ਨੇ ਇੰਨਾ ਕੀਤਾ ਕਿ ਹਰ ਜਿਹੜਾ ਕੰਮ ਕੀਤਾ ਉਹ ਸੱਚੀ ਨੀਅਤ ਨਾਲ, ਸੱਚੇ ਮਨ ਨਾਲ, ਸੱਚੀ ਸ਼ਰਧਾ ਦੇ ਨਾਲ ਲੋਕਾਂ ਦੇ ਸਪੁਰਦ ਕਰਤਾ ਔਰ ਉਹਨਾਂ ਦੇ ਫੈਸਲੇ ਉਹਨਾਂ ਦੇ ਉੱਤੇ ਹੀ ਛੱਡ ਦਿੱਤੇ ਔਰ ਉਹਨਾਂ ਦੇ ਪਿਆਰ ਸਤਿਕਾਰ ਦੀ ਬਦੌਲਤ ਇਹ ਸਭ ਕੁਝ ਮਿਲਿਆ।
ਹੂੰ
ਔਰ ਫਿਰ ਜਿੱਥੋਂ ਤੱਕ ਹੁਣ ਗਿਰਾਵਟ ਆਈ ਹੈ ਜਾਂ ਤਰਾਵਟ ਆਈ ਹੈ ਜਾਂ ਮਿਲਾਵਟ ਆਈ ਹੈ ਜਾਂ ਸਜਾਵਟ ਆਈ ਹੈ, ਇਹ ਇੰਨੇ ਪ੍ਰਸ਼ਨਾਂ ਦਾ ਜਿਹੜਾ ਸਵਾਲ ਹੈ, ਮੇਰਾ ਖਿਆਲ ਹੈ ਰੋਜ਼ ਨਵੇਂ ਨਵੇਂ ਚੈਨਲਾਂ ਤੇ ਤੁਸੀਂ ਦੇਖਦੇ, ਮੈਨੂੰ ਦੱਸਣ ਦੀ ਲੋੜ ਨਹੀਂ ਹੈ।
ਸਹੀ ਗੱਲ ਆ,
ਜੇ ਮੈਂ ਦੱਸੂਗਾ ਤੇ ਅਜੀਬ ਲੱਗੇਗਾ।
ਅਜੀਬ ਲੱਗੇਗਾ।
ਹਾਂਜੀ, ਜੋ ਕੁਝ ਹੋ ਰਿਹਾ ਠੀਕ ਹੋ ਰਿਹਾ ਜੀ।
ਇੱਕ ਟੈਲੀਫੋਨ ਕਾਲ ਹੋਰ ਲੈਣਾ ਹੈ।
ਬੇਸ਼ੱਕ।
ਹੈਲੋ
ਹੈਲੋ
ਹੈਲੋ, ਹਾਂਜੀ, ਪ੍ਰੋਗਰਾਮ 'ਚ ਸਵਾਗਤ ਹੈ ਤੁਹਾਡਾ। ਫੋਨ ਕੀਤਾ ਤੁਸੀਂ, ਗੱਲ ਕਰੋ ਜੀ ਸਿੱਧੇ ਗੁਰਦਾਸ ਮਾਨ ਜੀ ਦੇ ਨਾਲ।
ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਬਿਓ, ਕੀ ਹਾਲ ਹੈ?
ਬਾਈ ਜੀ, ਪੈਰੀ ਪੈਣਾ ਜੀ।
ਮੈਂ ਸਾਰੇ ਪਰਿਵਾਰ ਦੇ ਪੈਰੀ ਪੈਣਾ ਔਰ ਸਾਰੇ ਦੇਖਣ ਵਾਲਿਆਂ ਦੇ ਵੀ ਪੈਰੀ ਪੈਣਾ। ਬਾਬੇ
ਨਹੀਂ ਬਾਈ ਜੀ, ਤੁਸੀਂ ਹੁਣ ਪਿਛਲੇ ਹਫਤੇ ਆਏ ਸੀਗੇ ਜੀ ਵਿਆਹ ਤੇ ਕੋਠਾਰੀ ਰਿਜ਼ੋਰਟ 'ਚ, ਸ਼ਾਇਦ ਤੁਹਾਨੂੰ ਯਾਦ ਹੋਵੇ।
ਹਾਂਜੀ ਹਾਂਜੀ,
ਬਾਈ ਜੀ, ਮੈਂ ਸਟੇਜ ਤੇ ਆਇਆ ਸੀ, ਤੁਹਾਡੇ ਨਾਲ ਪੈਰੀ ਹੱਥ ਲਾਏ ਸੀਗੇ, ਚੇਤਾ ਹੋਊਗਾ।
ਧੰਨ ਭਾਗ ਮੇਰੇ।
ਤੁਸੀਂ ਸਾਈਨ ਕਰਕੇ ਦਿੱਤੇ ਸੀ ਬਾਈ ਜੀ। ਮਤਲਬ ਤੁਹਾਡੇ ਇੰਨੇ ਜ਼ਿਆਦਾ ਫੈਨ ਆ ਜੀ, ਮੇਰਾ ਇੱਕ ਵੱਡਾ ਭਰਾ ਆ ਗੁਰ- ਗੁਰਪ੍ਰੀਤ ਸਰ, ਹੁਣ ਤਾਂ ਤੁਹਾਡੇ ਸੁਪਨੇ ਆਉਂਦੇ ਆ ਜੀ।
ਅੱਛਾ ਜੀ।
ਨਹੀਂ ਸਰ, ਹੱਸਣ ਦੀ ਗੱਲ ਨਹੀਂ ਆ ਜੀ ਬਾਈ ਜੀ।
ਨਹੀਂ ਨਹੀਂ, ਹੱਸਣ ਦੀ ਗੱਲ ਇਸ ਕਰਕੇ ਕਿਉਂਕਿ ਮੈਂ ਸੁਪਨਿਆਂ 'ਚ ਆਉਣਾ, ਇਹਦਾ ਮਤਲਬ ਮੇਰੀ ਬੜੀ ਖੁਸ਼ਨਸੀਬੀ ਹੈ ਕਿ ਮੈਂ ਵੀ ਕਿਸੇ ਦੇ ਦਿਲ 'ਚ ਵਸਦਾ, ਕਿਸੇ ਦੇ ਪਿਆਰ ਸਤਿਕਾਰ ਦੀ ਬਦੌਲਤ ਮੈਂ ਵੀ ਸੁਪਨਿਆਂ 'ਚ ਆਉਣਾ।
ਨਹੀਂ ਬਾਈ ਜੀ, ਸਾ-
ਔਰ ਇਹਨੂੰ ਕਿਤੇ ਪਹਿਲਾਂ ਨਾ ਡ੍ਰੀਮ ਗਰਲ ਹੁੰਦੀ ਹੈ ਤੇ ਮੈਂ ਡ੍ਰੀਮ ਬੁਆਏ ਹੋ ਗਿਆ ਮੈਂ ਲੱਗਦਾ।
ਨਹੀਂ ਬਾਈ ਜੀ, ਦੇਖੋ ਪਤਾ ਲੋਕਾਂ ਵਾਸਤੇ ਗੁਰਦੁਆਰੇ ਰੱਬ ਵਾਸਤੇ ਹੀ, ਸਾਡੇ ਵਾਸਤੇ ਤੁਸੀਂ ਹੋ ਜੀ।
ਹਾਏ ਹਾਏ, ਧੰਨ ਭਾਗ ਮੇਰੇ। ਇੱਕ ਵਾਰੀ ਯਾਰ ਮੰਨ ਜੇ ਨਹੀਂ, ਮੈਂ ਰੱਬ ਨੂੰ ਮਨਾ ਲੂੰ ਆਪੇ।
ਨਹੀਂ ਬਾਈ ਜੀ, ਸੋਹਣੀ ਗੱਲ ਹੈ ਜੀ।
Thank you very much ਬਾਬਾ।
ਬਾਈ ਜੀ, ਉਹ ਆਪਣਾ ਗਾਣਾ ਜੀ ਆਪਣਾ ਪੰਜਾਬ ਹੋਵੇ, ਉਹ ਸੁਣਾ ਦੋਗੇ ਜੀ?
ਲੈ ਤੂੰ ਬੋਲ ਕਹੇ, ਮੈਂ ਸੁਣਾ ਦਿੰਦਾ।
ਵਾਹ, ਮਿਹਰ।
ਹਾਂਜੀ, ਸੁਣਾਓ, ਜ਼ਰੂਰ ਸੁਣਾਓ।
ਆਪਣਾ ਪੰਜਾਬ ਹੋਵੇ।
ਘਰ ਦੀ ਸ਼ਰਾਬ ਹੋਵੇ, ਮੂਲੀ ਨਾਲ ਗੰਢਾ ਹੋਵੇ, ਬਾਣ ਵਾਲਾ ਮੰਜਾ ਹੋਵੇ, ਹੋ ਮੰਜੇ ਉੱਤੇ ਬੈਠਾ ਜੱਟ ਹੋ ਬਣਿਆ ਨਵਾਬ ਹੋਵੇ। ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਆਪਣਾ ਪੰਜਾਬ, ਆਪਣਾ ਪੰਜਾਬ, ਆਪਣਾ ਪੰਜਾਬ, ਆਪਣਾ ਪੰਜਾਬ।
ਹਾਏ ਹਾਏ, ਆਪਣਾ ਬੋਲ ਆ ਗਿਆ।
ਦੇਖੋ ਕਿੰਨਾ ਕਿੰਨਾ ਆਸਾਨ ਹੈ ਨਾ ਪੰਜਾਬ ਨੂੰ ਡਿਫਾਈਨ ਕਰਨਾ, ਪਰ ਕੋਈ ਪੁੱਛੇ ਪੰਜਾਬ ਕੀ ਹੈ, ਕਿੱਥੇ ਹੈ, ਤੁਹਾਡਾ ਗਾਣਾ ਸੁਣਾ ਦਈਏ, ਸਭ ਸਭ ਪਤਾ ਚੱਲਦਾ।
ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ।
ਅੱਛਾ ਗੁਰਦਾਸ ਜੀ, ਜਦੋਂ ਗੀਤ ਤੁਸੀਂ ਗਾਉਂਦੇ ਹੋ ਤੇ ਕੀ ਦਿਮਾਗ ਦੇ ਵਿੱਚ ਰੱਖ ਕੇ ਗਾਉਂਦੇ ਹੋ, ਪਈ ਜੋ ਫੈਸ਼ਨ ਦੇ ਵਿੱਚ ਹੈ, ਜੋ ਦਰਸ਼ਕ ਮੰਗਦੇ ਨੇ ਉਹ, ਜਾਂ ਜੋ ਤੁਹਾਡੇ ਅੰਦਰ ਫੁਰਦਾ, ਜੋ ਦਿਲ ਕਰਦਾ ਤੁਹਾਡਾ?
ਹੂੰ ਹੂੰ ਨਹੀਂ, ਮੈਂ ਦਿਮਾਗ 'ਚ ਕੁਝ ਨਹੀਂ ਰੱਖਦਾ, ਜੋ ਕੁਝ ਹੁੰਦਾ ਦਿਲ ਤੋਂ ਹੀ ਹੁੰਦਾ।
ਹਾਂ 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 ਹਾਂ
ਦਿਲ ਦੀ ਤਾਰ ਜੁੜ ਜੇ ਜਾਂ ਕੋਈ ਫੁਰਨਾ, ਫੁਰਨੇ ਦੀ ਅੰਦਰ ਕੋਈ ਜਾਗ ਲੱਗ ਜੇ, ਕੋਈ ਕੋਈ ਕਿਸੇ ਅੱਛੀ ਬਾਤ ਦਾ ਅੰਦਰ ਆਮਦ ਹੋ ਜੇ, ਬਸ ਫਿਰ ਉਹ ਕੁਛ ਨਾ ਕੁਛ ਖਿਆਲ ਬਣ ਕੇ, ਸ਼ੇਰ ਬਣ ਕੇ, ਗੀਤ ਦਾ ਮੁਖੜਾ ਬਣ ਕੇ, ਗੀਤ ਦੇ ਸ਼ੇਰ ਬਣ ਕੇ ਕਿਸੇ ਨਾ ਕਿਸੇ ਰੂਪ 'ਚ ਜ਼ਰੂਰ ਆ ਜਾਂਦੀ।
ਹੂੰ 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 ਇਹ ਹੈ ਤੁਹਾਡੀ ਪਰਸ ਇਹ ਪਰਸਨੈਲਿਟੀ ਦਾ ਦੂਸਰਾ ਪਹਿਲੂ, ਗੀਤਕਾਰ।
ਇੱਕ ਵਾਰੀ ਜਾਗ ਲੱਗਣ ਦੀ ਬਹੁਤ ਜ਼ਰੂਰੀ। ਮਿਹਰਬਾਨੀ।
ਇਹ ਇਹ ਬਹੁਤ ਅੱਛੇ ਗੀਤਕਾਰ ਵੀ ਤੁਸੀਂ ਹੋ। ਇਹ ਵੀ ਤੁਹਾਡਾ ਜਿਹੜਾ ਸ਼ੌਕ ਸੀ, ਇਹ ਤੁਹਾਡਾ ਜਦੋਂ ਤੁਸੀਂ ਗਾਉਣਾ ਸ਼ੁਰੂ ਕੀਤਾ ਉਦੋਂ ਤੋਂ ਨਾਲ ਨਾਲ ਜਾਂ ਵਿੱਚ ਤੁਹਾਨੂੰ ਮਹਿਸੂਸ ਹੋਇਆ ਵੀ ਮੈਂ ਲਿਖ ਸਕਦਾ?
ਦੋਨੋਂ ਚੀਜ਼ਾਂ ਨਾਲ ਨਾਲ ਹੀ ਰਹੀਆਂ ਜੀ, ਨਾਲ ਨਾਲ ਹੀ ਰਹੀਆਂ।
ਹਾਂ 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 ਹਾਂ
ਜਦੋਂ ਬਚਪਨ ਦੇ ਵਿੱਚ ਮੈਨੂੰ ਯਾਦ ਹੈ ਕਿ ਕੁਝ ਚੀਜ਼ਾਂ ਨੂੰ ਜੋੜਨ ਦਾ ਮੈਂ ਅਭਿਆਸ ਕਰਦਾ ਹੁੰਦਾ ਸੀ ਜੀ।
ਉਹ ਟੈਲੀਫੋਨ ਕਾਲ ਹੈ ਇੱਕ ਹੋਰ ਦੀ। ਹੈਲੋ, ਹਾਂਜੀ, ਗੱਲ ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਗੁਰਦਾਸ ਜੀ।
ਸਤਿ ਸ਼੍ਰੀ ਅਕਾਲ ਬਾਬਿਓ, ਕੀ ਹਾਲ ਹੈ ਜੀ?
ਵੀਰ ਜੀ ਬਹੁਤ ਵਧੀਆ, ਤੁਹਾਡੀ ਕਿਸਮਤ ਦਾ ਦਵਾਂ। ਤੇ ਸਰ ਤੁਹਾਡਾ ਇੱਕ ਵਾਰੀ ਪ੍ਰੋਗਰਾਮ ਹੋਇਆ ਸੀਗਾ ਇੱਥੇ ਅੰਮ੍ਰਿਤਸਰ 'ਚ ਸਟੇਡੀਅਮ ਦੇ ਵਿੱਚ।
ਅੰਮ੍ਰਿਤਸਰ ਜੀ ਸਟੇਡੀਅਮ ਦੇ ਵਿੱਚ, ਬਹੁਤ ਪੁਰਾਣੀ ਗੱਲ ਹੈ ਜਾਂ ਹੁਣ ਨਵੀਂ?
ਤੇ ਨਹੀਂ ਜੀ, ਬੜੀ ਪੁਰਾਣੀ ਹੈ ਜੀ, ਉਦੋਂ ਮਾਹੌਲ ਬਹੁਤ ਖਰਾਬ ਸੀਗੇ, ਤੁਸੀਂ ਮਾਹੌਲ ਸੁਧਰਾਏ ਆ।
ਹਾਂ ਜੀ, ਮਾਹੌਲ ਖਰਾਬ ਸੀ। ਠੀਕ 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 ਠੀਕ।
ਤੇ ਉਦੋਂ ਤੁਹਾਡਾ ਅਸੀਂ ਬਹੁਤ ਹੀ ਜ਼ੋਰ ਦੇ ਨਾਲ ਹੀ ਪ੍ਰੋਗਰਾਮ ਧੱਕੇ ਨਾਲ ਵੇਖਿਆ ਗਿਆ ਸੀ। ਉਦੋਂ ਇੰਨੀ ਰਸ਼ ਸੀਗਾ ਤੁਹਾਡਾ ਬਹੁਤ ਜ਼ਿਆਦਾ,
ਹਾਂ ਜੀ, ਹਾਂ, ਬਹੁਤ ਰਸ਼, ਲੱਗਦਾ ਨਹੀਂ ਸੀ ਵੀ ਮਾਹੌਲ ਖਰਾਬ ਹੈ।
ਵੇਖਿਆ ਨਹੀਂ ਜਾ ਸਕਦਾ ਪ੍ਰੋਗਰਾਮ, ਬੜੇ ਧੱਕੇ ਨਾਲ ਵੇਖਿਆ ਤੇ ਬਹੁਤ ਮਜ਼ਾ ਆਇਆ ਉਦੋਂ।
ਮੇਲੇ ਦੇ ਵਿੱਚ ਧੱਕੇ ਤਾਂ ਜ਼ਰੂਰ ਖਾਣੇ ਪੈਂਦੇ ਜੀ, ਔਰ ਮੇਲੇ ਦੇ ਤਿੰਨ ਕੰਮ ਪੱਕੇ, ਧੁੱਪ ਧੂੜ ਤੇ ਧੱਕੇ।
ਹਾਂਜੀ, ਨਹੀਂ ਪ੍ਰੋਗਰਾਮ ਤਾਂ ਮੈਂ ਵੇ- ਸਾਰੇ ਕਲਾਕਾਰਾਂ ਦਾ ਧੱਕੇ ਨਾਲ ਹੀ ਵੇਖਦਾ ਹੁੰਦਾ।
ਹਾਂਜੀ ਹਾਂਜੀ, ਨਹੀਂ ਅੱਛਾ, ਧੱਕਿਆਂ 'ਚ ਵੀ ਸਵਾਦ ਹੈ ਜੀ ਬਾਬੇ।
ਤੇ ਹਾਂਜੀ ਵੀਰ ਜੀ, ਇੱਕ ਤੁਹਾਨੂੰ ਬੇਨਤੀ ਹੈ ਜੀ, ਕੁੜੀਏ ਕਿਸਮਤ ਪੁੜੀਏ, ਇਹ ਗਾਣਾ ਤੁਸੀਂ ਸੁਣਾਓ, ਤੁਹਾਡਾ ਬਹੁਤ, ਮੇਰੇ ਤੋਂ ਸੀਡੀਆਂ ਵੀ ਹੈਗੀਆਂ ਸਾਰੀਆਂ ਹੀ।
ਹਾਂਜੀ, ਹਾਏ ਹਾਏ, ਬੇਸ਼ੱਕ ਬੇਸ਼ੱਕ। ਤੁਹਾਡਾ ਸ਼ੁਭ ਨਾਮ ਕੀ ਦੱਸਿਆ ਸੀ?
ਇਹ ਕਸ਼ਮੀਰ ਸਿੰਘ ਜੋਧਾ ਨਗਰੀ।
ਕਸ਼ਮੀਰ ਸਿੰਘ ਜੋਧਾ ਜੀ, ਮੈਂ ਤੁਹਾਡੇ ਖਿਦਮਤ ਪੇਸ਼ ਕਰ ਰਿਹਾ।
ਇਹ।
ਕੁੜੀਏ ਕਿਸਮਤ ਪੁੜੀਏ ਤੈਨੂੰ ਇੰਨਾ ਪਿਆਰ ਦਿਆਂ।
ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ।
ਹਾਂ
ਤੂੰ ਜੰਮੀ ਤਾਂ ਮਾਪੇ ਕਹਿਣ ਪਰਾਈ ਐ ਧੀਏ, ਸਹੁਰੇ ਘਰ ਵਿੱਚ ਕਹਿਣ ਬੇਗਾਨੀ ਜਾਈ ਐ ਧੀਏ। ਕਿਹੜੇ ਘਰ ਦੀ ਆਖਾਂ ਤੈਨੂੰ ਕੀ ਸਤਿਕਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ।
ਗੁਰਦਾਸ ਜੀ, ਤੁਹਾਡੀ ਬੇਟੀ ਹੈ?
ਹਾਂ, ਮੇਰਾ ਖਿਆਲ ਹੈ ਮੇਰੇ ਬੇਟੀ ਨਹੀਂ ਹੈ, ਪਰ ਸਾਰੀਆਂ ਬੇਟੀਆਂ ਮੈਨੂੰ ਆਪਣੀਆਂ ਲੱਗਦੀਆਂ, ਇਸੇ ਕਰਕੇ ਗੀਤ ਲਿਖੇ।
ਨਹੀਂ, ਅੱਛਾ, ਗੀਤ ਵੀ ਤੁਸੀਂ ਖੁਦ ਲਿਖਿਆ?
ਲਓ ਕਰ ਲਓ ਗੱਲ। ਹੁਣੇ ਤਾਂ ਕਹਿੰਦੇ ਸੀ ਗੀਤਕਾਰ ਨਜ਼ਰ ਆ ਰਿਹਾ, ਹੁਣੇ ਕਹਿੰਦੇ ਗੀਤ ਨਹੀਂ ਮਿਲੇ।
ਨਹੀਂ ਦੇਖੋ ਜੀ, ਨਹੀਂ ਦੇਖੋ, ਮੈਂ ਤੁਹਾਨੂੰ ਸਭ ਤੋਂ ਪਹਿਲਾਂ, ਨਹੀਂ ਨਹੀਂ ਨਹੀਂ, ਪਹਿਲਾਂ ਮੈਂ ਤੁਹਾਨੂੰ ਕਹਿ ਦਿੱਤਾ ਸੀ ਤੁਹਾਡੀ ਲਾਈਫ ਦੇ ਕਈ ਪਹਿਲੂ ਨੇ ਜਿਨ੍ਹਾਂ ਤੋਂ ਦਰਸ਼ਕ ਨਹੀਂ ਜਾਣੂ ਨੇ, ਮੈਂ ਵੀ ਉਹਨਾਂ ਦੇ ਵਿੱਚ ਹੀ ਆਉਂਦੀ ਹਾਂ, ਠੀਕ ਹੈ?
ਮੈਂ ਹਰਪ੍ਰੀਤ, ਮੈਂ ਲੜ ਪਊਂਗਾ ਸੱਚੀ ਮੁੱਚੀ ਮੈਂ। ਹੂੰ ਹੂੰ, ਓਕੇ, ਠੀਕ ਹੈ, ਚਲੋ ਠੀਕ, ਤੇਰੀ ਮਰਜ਼ੀ।
ਤੇ ਉਹ ਹਾਂ, ਇਸ ਲਈ ਕਿਉਂਕਿ ਗੱਲ ਇਹ ਹੈ ਕਿ ਲਿਖਣ ਦੇ ਨਾਲ ਨਾਲ ਜਿਹੜਾ ਗਾਉਣ ਦੇ ਵਿੱਚ ਵੀ ਜਿਹੜੀ ਦੁੱਖ ਤੇ ਜਿਹੜਾ ਜਿਹੜਾ ਪਿਆਰ ਹੈ, ਉਹ ਮੇਰੇ ਖਿਆਲ ਤੋਂ ਉਹੀ ਉਹ ਪਿਓ ਮਹਿਸੂਸ ਕਰ ਸਕਦਾ ਜਿਹਦੀ ਆਪਣੀਆਂ ਧੀਆਂ ਹੋਣ, ਹੈ ਨਾ?
ਵਾਹ ਵਾਹ, ਬਿਲਕੁਲ ਬਿਲਕੁਲ ਸਹੀ ਫਰਮਾਇਆ।
ਪਰ
ਤੇ ਮੇਰੇ ਸਵਾਲ ਦਾ ਜਵਾਬ ਆਪ ਹੀ ਹੋ ਗਏ ਤੁਸੀਂ। ਆਪੇ ਸਵਾਲ ਆਪੇ ਜਵਾਬ, ਆਪੇ ਆਵਾਜ਼ ਮਾਰੇ ਆਪੇ ਬੋਲਦਾ ਹੈ।
ਨਹੀਂ, ਇਹ ਇੱਦਾਂ- ਇਸ ਤਰ੍ਹਾਂ ਨਹੀਂ ਕਰਨਾ, ਤੁਸੀਂ ਆਪਣੇ ਵੱਲੋਂ ਜ਼ਰੂਰ ਕੁਛ ਨਾ ਕੁਛ ਕਹੋ, ਨਹੀਂ ਤਾਂ ਮੈਂ ਤਾਂ ਦਰਸ਼ਕਾਂ ਨੂੰ।
ਹਾਂ, ਮੈਂ ਤਕਰੀਬਨ ਕਾਫੀ ਗੀਤ ਕੁੜੀਆਂ ਚਿੜੀਆਂ ਤੇ ਲਿਖੇ ਨੇ।
ਹਮ ਹਮ
ਵਿਦਾਇਗੀ ਦਾ ਗੀਤ ਸੀ ਸਾਡਾ ਚਿੜੀਆਂ ਦਾ ਚੰਬਾ, ਹਾਲਾਂਕਿ ਇਹ ਲੋਕ ਗੀਤ ਵੀ ਹੈ, ਪਰ ਮੈਂ ਉਹਨੂੰ ਆਪਣੇ ਤਰੀਕੇ ਨਾਲ ਪਰੋਇਆ ਸੀ ਆਪਣੇ ਗੀਤ ਦੇ ਵਿੱਚ, ਸਾਡਾ ਚਿੜੀਆਂ ਦਾ ਚੰਬਾ ਹੋ ਅਸੀਂ ਉੱਡ ਜਾਣਾ।
ਹਮ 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 ਹਮ
ਫਿਰ ਇੱਕ ਗੀਤ ਸੀਗਾ ਬਾਬਲ ਤੇਰੇ ਦਾ ਦਿਲ ਕਰੇ ਧੀਏ ਮੇਰੀ, ਯਾਨੀ ਡੋਲੀ ਤੈਨੂੰ ਕਦੇ ਨਾ ਬਿਠਾਵਾਂ, ਗੁੱਡੀਆਂ ਪਟੋਲੇ ਨੀ ਤੂੰ ਰਵੇਂ ਸਦਾ ਖੇਡਦੀ, ਚੁੱਕ ਚੁੱਕ ਗੋਦੀ 'ਚ ਖਿਡਾਵਾਂ।
ਹਮ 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 ਮੁਆਫੀ ਚਾਹੁੰਦੀ ਹਾਂ, ਫਿਰ ਤੇ ਟੋਕ ਦਿੰਦੇ ਨੇ ਵੀ ਇੰਟਰਨੈਸ਼ਨਲ ਫੋਨ ਕਾਲ ਹੈ, ਲੋਕਲ ਹੁੰਦੀ ਤਾਂ ਸ਼ਾਇਦ ਅਸੀਂ ਕੱਟ।
ਨਹੀਂ ਜ਼ਰੂਰੀ ਗੁਰ ਸੁਣਨਾ ਸੁਣਨਾ ਚਾਹੀਦਾ, ਉਹ ਤਾਂ ਮੇਨ ਹੈ, ਆਪਾਂ ਉਹਨਾਂ ਵਾਸਤੇ ਬੈਠੇ ਜੀ ਬਾਬਿਓ।
ਹਾਂਜੀ ਹਾਂਜੀ ਹਾਂਜੀ। ਹੈਲੋ,
ਹੈਲੋ,
ਦੁਬਈ ਤੋਂ ਫੋਨ ਆਇਆ ਜੀ,
ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ
ਸਿੰਘ ਜੀ।
ਹੈਲੋ, ਗੁਰਵਿੰਦਰ ਸਿੰਘ ਬੋਲ ਰਿਹਾ ਸਰ।
ਜੀਓ ਬਾਬੇ, ਮੈਂ ਗੁਰਦਾਸ ਬੋਲ ਰਿਹਾ। ਗੱਗਾ ਗੁਰਵਿੰਦਰ, ਗੱਗਾ ਗੁਰਦਾਸ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਹੋਰ ਭਾਈ, ਕੀ ਹਾਲ ਚਾਲ, ਠੀਕ ਠਾਕ ਹੋ?
ਮੈਂ ਬਿਲਕੁਲ ਠੀਕ ਠਾਕ ਗੁਰਵਿੰਦਰ।
ਹਾਂਜੀ ਗੁਰਵਿੰਦਰ ਜੀ, ਦੁਬਈ ਤੋਂ ਬੋਲ ਰਹੇ, ਦੁਬਈ ਤੋਂ।
ਹਾਂਜੀ ਗੁਰਵਿੰਦਰ ਜੀ। ਆਏ ਹਾਏ ਦੁਬਈ,
ਹਾਂਜੀ ਸਰ।
ਫਰਮਾਈਏ ਸਰ ਜੀ।
ਹੋਰ ਹਾਂਜੀ ਭਾਈ, ਇੱਕ ਗਾਣਾ ਸੁਣਾ ਦਿਓ, ਪੰਜਾਬੀ ਇਹ ਜ਼ਬਾਨੀ।
ਹਾਏ ਹਾਏ ਪੰਜਾਬੀ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀ ਇਹ ਫਿੱਕੀ।
ਹਾਂਜੀ ਸਰ।
ਪੰਜਾਬੀ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀਏ।
ਪੰਜਾਬੀਏ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀਏ, ਪੰਜਾਬੀਏ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ ਨੀ, ਮੇਡੀਆਂ ਖਿਲਾਰੀ ਫਿਰੇ ਨੀ ਬੁੱਲੇ ਦੀਏ ਕਾਫੀਏ, ਕੀਨੇ ਤੇਰਾ ਲਾ ਲਿਆ ਸ਼ਿੰਗਾਰ ਨੀ, ਪੰਜਾਬੀਏ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀਏ।
ਪਹਿਲੋਂ ਗਾਇਕ, ਨਾਲ ਗੀਤਕਾਰ, ਹੁਣ ਐਕਟਰ ਵੀ, ਮਤਲਬ ਕਾਫੀ ਵਾਰੀ ਕਰ ਤਾਂ ਚੁੱਕੇ ਹੋ। ਮਤਲਬ ਇਹ ਤੁਹਾਡੀ ਜ਼ਿੰਦਗੀ ਦੇ ਤਿੰਨ ਅਹਿਮ ਪਹਿਲੂ ਹੋ, ਇਸ ਤੋਂ ਇਲਾਵਾ ਵੀ ਹੋਰ ਵੀ ਕੁਝ ਕਰਨਾ ਹੈ?
ਸਪੋਰਟਸਮੈਨ।
ਹਾਂ, ਇਹ ਤਾਂ ਮੈਂ ਪੁੱਛਣਾ ਸੀ ਨਾ, ਵਿੱਚ ਫੋਨ ਕਾਲ ਆ ਜਾਂਦੇ, ਮੈਨੂੰ ਚੇਤਾ ਭੁੱਲ ਜਾਂਦਾ।
ਹਾਂਜੀ, ਸਪੋਰਟਸ ਮੇਰੀ ਜ਼ਿੰਦਗੀ ਦਾ ਇੱਕ ਮਕਸਦ ਰਿਹਾ ਹੈ ਸ਼ੁਰੂ ਤੋਂ ਹੀ।
ਹੂੰ
ਮੈਂ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਐਮ ਪੀ ਐਡ ਕੀਤੀ, ਪਹਿਲਾਂ ਬੀ ਪੀ ਐਡ ਕੀਤੀ, ਫਿਰ ਉਸ ਤੋਂ ਬਾਅਦ ਮਾਸਟਰ ਡਿਗਰੀ ਕੀਤੀ, ਫਿਰ ਨੈਸ਼ਨਲ ਇੰਸਟੀਚਿਊਟ ਆਫ ਸਪੋਰਟਸ ਦੇ ਵਿੱਚੋਂ ਜੂਡੋ ਦਾ ਡਿਪਲੋਮਾ ਹਾਸਲ ਕੀਤਾ ਔਰ ਸਾਡਾ ਫਸਟ ਬੈਚ ਸੀ।
ਹੂੰ ਹੂੰ
ਮੈਂ ਇਸ ਚੀਜ਼ ਦਾ ਫਖਰ ਮਹਿਸੂਸ ਕਰਦਾ ਕਿਉਂਕਿ ਜੂਡੋ ਦੀ ਬਲੈਕ ਬੈਲਟ ਉਹਨਾਂ ਦਿਨਾਂ 'ਚ ਬਹੁਤ ਬਹੁਤ ਮਾਅਨੇ ਰੱਖਦੀ ਸੀ।
ਹੂੰ ਹੂੰ ਹੂੰ
ਹੁਣ ਤਾਂ ਬਹੁਤ ਹੋ ਗਈ ਹੋਣੀ, ਪਰ ਉਹਨਾਂ ਦਿਨਾਂ 'ਚ ਬਹੁਤ ਮਾਅਨੇ ਰੱਖਦੀ ਸੀ।
ਹੂੰ।
ਸੋ ਸਪੋਰਟਸ ਮੇਰਾ ਸ਼ੌਕ ਰਿਹਾ ਹੈ, ਹੁਣ ਹੁਣ ਸ਼ੌਕ ਰਿਹਾ, ਪਹਿਲਾਂ ਮੈਂ ਪ੍ਰੋਫੈਸ਼ਨ ਬਣਾਉਣਾ ਚਾਹੁੰਦਾ ਸੀ।
ਫਿਰ ਫਿਰ ਚੇਂਜ ਓਵਰ ਕਿਉਂ ਹੋਇਆ?
ਮੇਰੇ ਖਿਆਲ ਹੈ ਜ਼ਿੰਦਗੀ ਨੂੰ ਤਰੋ ਤਾਜ਼ਾ ਰੱਖਣ ਲਈ ਸਿਹਤ ਤੰਦਰੁਸਤ ਹੋਣੀ ਬਹੁਤ ਜ਼ਰੂਰੀ ਹੈ।
ਹੂੰ,
ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਮੁੰਡਿਓ ਡੰਡ ਬੈਠਕਾਂ ਮਾਰੋ, ਕੁੜੀਓ ਆਪਣਾ ਰੂਪ ਸ਼ਿੰਗਾਰੋ, ਸਿਰ ਤੋਂ ਸੁਸਤੀ ਪਰਾਂ ਉਤਾਰੋ, ਤੁਹਾਨੂੰ ਕੀ ਮਜਬੂਰੀ ਹੈ? ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ।
ਸਿਹਤ ਜ਼ਰੂਰੀ ਹੈ। ਗੁਰਦਾਸ ਮਾਨ ਜੀ, ਜੋ ਗੀਤ ਇਤਿਹਾਸ ਰਚ ਜਾਂਦੇ ਨੇ, ਉਹਨਾਂ 'ਚ ਕੀ ਖਾਸ ਗੱਲ ਹੁੰਦੀ?
ਉਹਨਾਂ 'ਚ ਗੱਲ ਹੁੰਦੀ ਹੈ ਕਿ ਬਸ ਉਹਨਾਂ ਵਿੱਚ ਗੱਲ ਹੁੰਦੀ ਹੈ।
ਉਹੀ ਗੱਲ ਤੁਹਾਨੂੰ ਮੈਂ ਚਾਹੂੰਗੀ ਕਿ ਜ਼ਰੂਰ ਦੱਸੋ।
ਗੱਲ ਮੇਰੇ ਸਾਈਂ ਜੀ ਕਹਿੰਦੇ ਹੁੰਦੇ ਆ, ਲੱਖਾਂ ਵਲ ਨੀ ਜੰਜੀਰੀਏ ਤੈਨੂੰ ਤੇ ਤੇਰੇ ਵਿੱਚ ਵਲ ਨਾ ਕੋਈ।
ਹਾਂ,
ਲੱਖਾਂ ਵਲ ਨੀ ਜ਼ੰਜੀਰੀਏ ਤੈਨੂੰ, ਤੇਰੇ ਵਿੱਚ ਵਲ ਨਾ ਕੋਈ।
ਤੇ ਸੁਣਦੇ ਆ ਤੁਹਾਡਾ ਇਹੋ ਜਿਹਾ ਹੀ ਇੱਕ ਗੀਤ ਵੀ ਤਾਂ ਤੁਸੀਂ ਗਾਇਆ ਨਾ।
ਲੱਖ ਪਰਦੇਸੀ ਹੋਈਏ, ਲੱਖ ਪਰਦੇਸੀ ਹੋਈਏ, ਆਪਣਾ ਦੇਸ ਨੀ ਭੰਡੀਦਾ। ਲੱਖ ਪਰਦੇਸੀ ਹੋਈਏ, ਆਪਣਾ ਦੇਸ ਨੀ ਭੰਡੀਦਾ। ਜਿਹੜੇ ਮੁਲਕ ਦਾ ਖਾਈਏ, ਉਸ ਦਾ ਬੁਰਾ ਨੀ ਮੰਗੀਦਾ। ਲੱਖ ਪਰਦੇਸੀ ਹੋਈਏ, ਲੱਖ ਪਰਦੇਸੀ ਹੋਈਏ।
ਅਸੀਂ ਗੱਲ ਕਰਦੇ ਹਾਂ ਹੁਣ ਥੋੜੀ ਜਿਹੀ, ਕਿਉਂਕਿ ਸਮਾਂ ਛੇਤੀ ਦੇ ਨਾਲ ਖਤਮ ਹੋ ਰਿਹਾ ਜਾਂਦਾ ਹੁੰਦਾ ਜਾ ਰਿਹਾ, ਤੇ ਮੈਂ ਚਾਹੁੰਦੀ ਹਾਂ ਕਿ ਇਸ ਤੋਂ ਪਹਿਲਾਂ ਗੱਲ ਕਰਦੀ ਹੈ ਤੁਹਾਡੀ ਆਈ ਜਿਹੜੀ ਫਿਲਮ ਹੈਗੀ ਹੈ ਦੇਸ ਹੋਇਆ ਪਰਦੇਸ, ਕੁਝ ਥੀਮ ਬਾਰੇ ਦੱਸੋਗੇ, ਕਿਸ ਥੀਮ ਦੇ ਉੱਤੇ ਓਰੀਐਂਟਡ ਹੈਗੀ ਹੈ ਮੂਵੀ, ਕਿਉਂਕਿ ਨਾਮ ਹੀ ਬੜਾ ਆਪਣੇ ਆਪ ਦੇ ਵਿੱਚ ਡਿਫਰੈਂਟ ਹੈ।
ਹਾਂ, ਦੇਸ ਹੋਇਆ ਪਰਦੇਸ ਜੀ। ਹਾਂਜੀ, ਫਿਲਮ ਆਮ ਆਦਮੀ ਦੀ ਕਹਾਣੀ ਹੈ ਜਿਹੜਾ ਉੱਨੀ ਸੌ ਪਚਾਸੀ ਦੇ ਦਿਨਾਂ ਦੇ ਵਿੱਚ ਆਏ ਆਈ ਹੋਈ ਬੁਰੇ ਹਾਲਾਤਾਂ ਦੇ ਵਿੱਚ ਫਸੇ ਹੋਏ ਇੱਕ ਇਨਸਾਨ ਦੀ ਕਹਾਣੀ ਹੈ ਔਰ ਕਿਵੇਂ ਉਹ ਖੁਸ਼ਹਾਲ ਪਰਿਵਾਰ ਟੈਰਰਿਜ਼ਮ ਔਰ ਪੁਲਿਸ ਦੇ ਵਿੱਚ ਨਾਜਾਇਜ਼ ਮਾਰਿਆ ਜਾ ਰਿਹਾ ਔਰ ਪਿਸ ਗਿਆ ਉਹ ਬੁਰੀ ਤਰ੍ਹਾਂ, ਔਰ ਉਹ ਪੱਤੀ ਪੱਤੀ ਤਿਣਕਾ ਤਿਣਕਾ ਹੋ ਕੇ ਜਿਹੜਾ ਉਹਦਾ ਬਿਖਰਨਾ ਹੈ, ਬਸ ਇਹੀ ਇਹਦੇ ਵਿੱਚ ਇੱਕ ਦੁਖਾਂਤ ਆਮ ਇਨਸਾਨ ਦੀ ਕਹਾਣੀ ਦਾ ਦਿਖਾਇਆ ਹੈ
ਹੂੰ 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 ਇਸ ਤੋਂ ਇਲਾਵਾ ਕੀ ਖਾਸ ਗੱਲ ਹੈਗੀ ਹੈ ਇਹ, ਮਤਲਬ ਭਈ ਦਰਸ਼ਕਾਂ ਨੂੰ ਕੀ ਸੋਚ ਕੇ ਤੁਸੀਂ ਇਹ ਪਰੋਸ ਰਹੇ ਹੋਗੇ, ਕੀ ਖਾਸ ਹੈ ਇਸ ਵਿੱਚ?
ਕਿ ਦੁਬਾਰਾ ਇਹੋ ਜਿਹੀਆਂ ਚੀਜ਼ਾਂ ਨਾ ਪੈਦਾ ਹੋਣ।
ਅਸੀਂ ਇਹ ਵੀ ਕਹਿੰਦੇ ਆ ਵੀ ਹੀਰਾਂ ਵੀ ਨਾ ਦੁਬਾਰਾ ਹੋਣ, ਪਰ ਤੁਸੀਂ ਹੀਰ ਤੇ ਗਾਈ ਗਾਈ ਨਾ।
<laughs> ਹੀਰਾਂ ਤਾਂ ਬਾਰ-ਬਾਰ ਜੰਮਣ, ਉਹਨਾਂ ਕਰਕੇ ਤਾਂ ਪਿਆਰ ਜ਼ਿੰਦਾ ਹੈ।
ਤੂੰ ਵੀ ਰਹਿ ਗਿਆ ਅਧੂਰਾ, ਮੈਂ ਵੀ ਰਹਿ ਗਈ ਅਧੂਰੀ। ਤੇਰੀ ਹੋਰ ਮਜਬੂਰੀ, ਮੇਰੀ ਹੋਰ ਮਜਬੂਰੀ। ਰਹਿ ਗਈ ਛੰਨੇ ਵਿੱਚ ਚੂਰੀ, ਰਹਿ ਗਈ ਛੰਨੇ ਵਿੱਚ ਚੂਰੀ, ਤਕਦੀਰ ਬਣ ਕੇ। ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਕੀ ਖੱਟਿਆ ਮੈਂ ਤੇਰੀ ਹੀਰ ਬਣ।
ਵਕਤ ਸਮਾਪਤ ਹੋ ਰਿਹਾ, ਪਰ ਮੈਂ ਜਾਂਦੇ ਜਾਂਦੇ ਇੱਕ ਹੋਰ ਸਵਾਲ ਕਰਨਾ ਹੈਗਾ ਕਿ ਤੁਸੀਂ ਆਪਣੇ ਵਾਈਫ, ਆਪਣੀ ਮਿਸਿਸ, ਆਪਣੀ ਅਰਧਾਂਗਿਨੀ, ਸੁਪਤਨੀ ਦਾ ਕਿੰਨਾ ਕੁ ਕੰਟਰੀਬਿਊਸ਼ਨ ਮੰਨਦੇ ਹੋ ਜਿੱਥੇ ਹੋ ਅੱਜ?
ਮੇਰਾ ਖਿਆਲ ਹੈ ਇੱਥੋਂ ਤੱਕ ਪਹੁੰਚਣ ਦਾ ਜਿਹੜਾ ਮੇਰੀ ਜੱਦੋ-ਜਹਿਦ ਹੈ, ਸ਼ੁਰੂ ਉਦੋਂ ਤੋਂ ਹੁੰਦੀ ਹੈ। ਮੇਰੇ ਵਾਸਤੇ ਲੱਕੀ ਪਰਸਨ ਦੇ ਤੌਰ ਤੇ ਮੇਰੇ ਨਾਲ ਜਦੋਂ ਮੈਂ ਉਹਨੂੰ ਮਿਲੀ ਸੀ ਔਰ ਜਦੋਂ ਸਾਡਾ ਵਿਆਹ ਹੋਇਆ, ਉਦੋਂ ਬਾਅਦ ਮੇਰੇ ਦਿਨ ਫਿਰਨੇ ਸ਼ੁਰੂ ਹੋਏ।
ਓਹ
ਉਦੋਂ ਪਹਿਲਾਂ ਸਿਰਫ ਗੁਰਦਾਸ ਗੁਰਦਾਸ, ਉਦੋਂ ਬਾਅਦ ਮਾਨ ਦੇ ਨਾਲ ਸਾਹਿਬ ਲੱਗਣਾ ਸ਼ੁਰੂ ਹੋਇਆ ਸੀ।
ਹੂੰ ਤੇ ਮਾਂ ਨਹੀਂ ਮਿਲਦੇ ਗਾ।
ਮਾਣ ਇੱਜ਼ਤ ਮਿਲਦੀ ਗਈ, ਪਿਆਰ ਸਤਿਕਾਰ ਮਿਲਦਾ ਗਿਆ, ਕਿਉਂਕਿ ਇੱਕ ਇਕੱਲਾ ਹੁੰਦਾ, ਦੋ ਗਿਆਰਾਂ ਹੋ ਜਾਂਦੇ।
ਹਾਂ ਹੂੰ ਹੂੰ
ਸੋ ਸੁਪਤਨੀ ਮੇਰੀ ਮੇਰੇ ਵਾਸਤੇ ਬਹੁਤ ਲੱਕੀ ਸੀ ਔਰ ਮੈਂ ਬਹੁਤ ਸਤਿਕਾਰ ਕਰਦਾ।
ਠੀਕ ਹੈ। ਗੱਲਾਂ ਤੇ ਹੋਰ ਸੀਗੀਆਂ, ਪਰ ਆਪਾਂ ਕੀ ਕਰੀਏ, ਹੁਣ ਟਾਈਮ ਨਹੀਂ ਹੈਗਾ।
ਚਲੋ
ਮੈਂ ਤਾਂ ਹੋਰ ਗੱਲਾਂ ਕਰ ਸਕਦੀ ਹਾਂ ਨਾ, ਪਰ ਦਰਸ਼ਕਾਂ ਦੇ ਨਾਲ ਹੋਰ ਨਹੀਂ ਸਾਂਝੀਆਂ ਕੀਤੀਆਂ ਜਾ ਸਕਦੀਆਂ। ਪਰ ਫਿਰ ਵੀ ਤੁਸੀਂ ਜਿੰਨਾ ਕੁ ਵਕਤ ਕੱਢ ਕੇ ਜੋ ਕੁਝ ਵੀ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ, ਉਸ ਵਾਸਤੇ ਬਹੁਤ ਬਹੁਤ ਸ਼ੁਕਰੀਆ ਜੀ।
ਜੀ, ਬਹੁਤ ਬਹੁਤ ਮਿਹਰਬਾਨੀ ਹਰਪ੍ਰੀਤ। ਤੁਸੀਂ ਵੀ ਇਸੇ ਤਰ੍ਹਾਂ ਹੀ ਖੁਸ਼ਹਾਲੀ, ਖੁਸ਼ੀ ਵੰਡਦੇ ਰਹੋ।
ਹੂੰ ਹੂੰ
ਤੁਹਾਡੀ ਮੁਸਕਰਾਹਟ ਤੁਹਾਡੇ ਦਰਸ਼ਕ ਹਮੇਸ਼ਾ ਬੜੀ ਤਲਬ ਦੇ ਨਾਲ ਦੇਖਦੇ ਰਹਿਣ, ਚਾਹੁੰਦੇ ਰਹਿਣ।
ਬਹੁਤ ਬਹੁਤ ਸ਼ੁਕਰੀਆ ਜੀ, thank you.
ਬਹੁਤ ਬਹੁਤ ਮਿਹਰਬਾਨੀ, ਸਾਰਿਆਂ ਦਾ ਸ਼ੁਕਰੀਆ ਬਹੁਤ।